Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, Motivational ਵੀਡੀਓਜ਼ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਪਲੀਜ਼ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਸਾਰਿਆਂ ਦੇ ਕੋਲ ਜੀ ਪਹੁੰਚ ਜਾਇਆ ਕਰੇ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਆ, ਆਪਾਂ ਗੱਲ ਕਰਾਂਗੇ ਕਿ ਮਨੁੱਖ ਦੇ ਜੀਵਨ ਦੇ ਵਿੱਚ ਦੁੱਖ ਹੀ ਕਿਉਂ ਨਹੀਂ ਜ਼ਿਆਦਾ, ਆਪਾਂ ਸੁੱਖ ਕਿਉਂ ਨਹੀਂ ਮਾਣ ਰਹੇ। ਅੱਜ ਦੇ ਸਮੇਂ ਦੇ ਵਿੱਚ ਸਾਰੇ ਮਨੁੱਖ ਦੁਖੀ ਕਿਉਂ ਨੇ? ਸੋ ਇਹ ਜਿਹੜੀ ਗੱਲ ਹੈ ਜੀ, ਆਪਾਂ ਇੱਕ ਨਿੱਕੀ ਜਿਹੀ ਮੈਂ ਤੁਹਾਡੇ ਲਈ ਇੱਕ ਸ਼ੋਰਟ ਸਟੋਰੀ ਲੈ ਕੇ ਆਈ ਹਾਂ ਅਕਬਰ ਤੇ ਬੀਰਬਲ ਦੀ। ਅਕਬਰ ਤੇ ਬੀਰਬਲ ਦੀਆਂ ਕਹਾਣੀਆਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਪਰ ਕਈ ਕਹਾਣੀਆਂ ਵਿੱਚ ਇਹੋ ਜਿਹੀਆਂ ਨੇ ਜੋ ਬਹੁਤ ਹੀ ਮੋਟੀਵੇਟ ਕਰਦੀਆਂ ਨੇ ਤੇ ਸਾਨੂੰ ਸੱਚ ਦਾ ਆਈਨਾ ਵੀ ਦਿਖਾਉਂਦੀਆਂ ਨੇ। ਸੋ ਅਕਬਰ ਤੇ ਬੀਰਬਲ ਦੀ ਇਸ ਕਹਾਣੀ ਦੇ ਰਾਹੀਂ ਆਪਾਂ ਕਿਤੇ ਨਾ ਕਿਤੇ ਆਪਾਂ ਇਹ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਟਾਈਮ ਦੇ ਵਿੱਚ ਵੀ ਲੋਕ ਕਿਉਂ ਜ਼ਿਆਦਾ ਦੁਖੀ ਨੇ, ਸੁਖੀ ਕਿਉਂ ਨਹੀਂ ਹੈਗੇ। ਇੱਥੇ ਇੱਕ ਗੱਲ ਆਪਾਂ ਹੋਰ ਮੈਂ ਐਡ ਕਰਨੀ ਚਾਹੂੰਗੀ ਕਿ ਜਦੋਂ ਆਪਾਂ ਗੁਰੂ ਜੀ ਦਾ, ਇੱਥੇ ਇਹ ਵੀ ਗੱਲ ਜਿਹੜੀ ਕਹਾਣੀ ਆ ਉਹ ਇਹਦੇ ਨਾਲ ਰਿਲੇਟ ਕਰਦੀ ਆ ਕਿ ਜਦੋਂ ਆਪਾਂ ਗੁਰੂ ਜੀ ਦਾ ਹੁਕਮ ਮੰਨਾਂਗੇ ਨਾ, ਫਿਰ ਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਸੁੱਖ ਹੈ। ਤੇ ਸੁੱਖ ਇੱਧਰ ਉੱਧਰ ਆਪਾਂ ਭਾਲਦੇ ਫਿਰਦੇ ਹਾਂ ਜੀ, ਪਰ ਜਿਹੜਾ ਗੁਰੂ ਜੀ ਦੇ ਹੁਕਮ ਤੇ ਤੁਰ ਪਿਆ ਉਹ ਸਮਝ ਲਓ ਬੰਦਾ ਸੁਖੀ ਹੈ। ਤੇ ਇਹ ਕਹਾਣੀ ਦੇ ਵਿੱਚ ਜੋ ਬੀਰਬਲ ਆ ਉਹ ਵੀ ਜੀ ਅਕਬਰ ਦੇ ਨਾਲ ਕਿਤੇ ਨਾ ਕਿਤੇ ਤੁਸੀਂ ਦੇਖਿਓ ਇਸ ਕਹਾਣੀ ਵਿੱਚ ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਹੁਣ ਗੁਰੂ ਜੀ ਨਾਲ ਰਿਲੇਟਡ ਬੋਲੀਆਂ ਨੇ ਕਿ ਆਪਾਂ ਨੂੰ ਉਹਨਾਂ ਦੇ ਹੁਕਮ ਦੇ ਅਕੋਰਡਿੰਗ ਚੱਲਣਾ ਚਾਹੀਦਾ, ਤੇ ਜਿਹੜਾ ਬੀਰਬਲ ਸੀ ਉਹ ਅਕਬਰ ਦਾ ਨੌਕਰ ਸੀ ਤੇ ਆਪਾਂ ਵੀ ਕਿਤੇ ਨਾ ਕਿਤੇ ਨੌਕਰ ਆ ਆਪਣੇ ਉਸ ਪਰਮਾਤਮਾ ਦੇ। ਤੇ ਜਦੋਂ ਬੀਰਬਲ ਦੇਖੋ ਕਿਵੇਂ ਅਕਬਰ ਦੇ ਅਕੋਰਡਿੰਗ ਚੱਲਦਾ ਆ, ਬਹੁਤ ਹੀ ਦਿਮਾਗ ਦੇ ਨਾਲ ਚੱਲਦਾ ਹੋਇਆ, ਬਹੁਤ ਹੀ ਸੂਝਵਾਨ ਇਨਸਾਨ ਤੇ ਬਹੁਤ ਹੀ ਇੱਕ ਚਲਾਕ ਚੁਸਤੀ ਦੇ ਨਾਲ ਜੀ ਉਹ ਆਪਣਾ ਹਮੇਸ਼ਾ ਆਪਣੇ ਅਕਬਰ ਦਾ ਕਿਵੇਂ ਦਿਲ ਜਿੱਤ ਲੈਂਦਾ। ਤੇ ਆਪਾਂ ਵੀ ਆਪਣੇ ਗੁਰੂ ਜੀ ਦਾ ਦਿਲ ਜਿੱਤਣਾ ਵਾ, ਆਪਾਂ ਵੀ ਕਿਵੇਂ ਜਿੱਤਣਾ, ਇਹ ਇੱਕ ਤੁਹਾਨੂੰ ਛੋਟੀ ਜਿਹੀ ਸਟੋਰੀ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ। ਇੱਕ ਦਿਨ ਅਕਬਰ ਬੀਰਬਲ ਨੂੰ ਆਪਣੇ ਕੋਲ ਬੁਲਾ ਕੇ ਪੁੱਛਦਾ ਕਿ ਦੱਸ ਕਿ ਬੈਂਗਣ ਕਿਵੇਂ ਦਾ ਹੁੰਦਾ?
ਤੇ ਬੀਰਬਲ ਸੋਚਾਂ 'ਚ ਪੈ ਜਾਂਦਾ ਕਿ ਅਕਬਰ ਜੀ ਮੈਨੂੰ ਇਹ ਕਿਉਂ ਪੁੱਛਦੇ ਨੇ ਕਿ ਬੈਂਗਣ ਕਿਵੇਂ ਦਾ ਹੁੰਦਾ ਹੈ। ਤੇ ਫਿਰ ਵੀ ਚਲੋ ਜੀ ਉਹ ਦਿਮਾਗ ਲੜਾਉਂਦਾ ਤੇ ਉਹ ਉਹਦਾ ਰਿਪਲਾਈ ਜਦ ਹੀ ਨਹੀਂ ਦਿੰਦਾ ਅਕਬਰ ਨੂੰ। ਬੀਰਬਲ ਕਹਿੰਦਾ ਕਿ ਮੈਂ ਇਹਦਾ ਜਵਾਬ ਤੁਹਾਨੂੰ ਕੱਲ੍ਹ ਦਊਂਗਾ। ਤੇ ਬਹੁਤ ਹੀ ਜ਼ਿਆਦਾ ਤੇਜ਼ ਬੰਦਾ ਹੁੰਦਾ ਜੀ ਉਹ, ਤੇ ਆਲੇ ਦੁਆਲੇ ਉਹ ਪਤਾ ਕਰਦਾ ਸਾਰਿਆਂ ਤੋਂ ਕਿ ਅਕਬਰ ਨੂੰ ਬੈਂਗਣ ਪਸੰਦ ਹੈ, ਉਹਨੂੰ ਬੈਂਗਣ ਖਾਣਾ ਪਸੰਦ ਆ ਕਿ ਨਹੀਂ। ਉਹ ਰਸੋਈ ਦੇ ਵਿੱਚ ਵੀ ਪਤਾ ਕਰਦਾ ਤੇ ਉਹਨਾਂ ਦੇ ਘਰਦਿਆਂ ਤੋਂ ਵੀ ਪਤਾ ਕਰਦਾ। ਉਹ ਇੱਕ ਦਿਨ ਦੇ ਵਿੱਚ ਸਾਰੀ ਪੁੱਛ ਪੜਤਾਲ ਕੱਢ ਲੈਂਦਾ ਕਿ ਅਕਬਰ ਨੂੰ ਬੈਂਗਣ ਕਿਵੇਂ ਦਾ ਲੱਗਦਾ, ਖਾਣ ਦੇ ਵਿੱਚ ਪਸੰਦ ਆ ਕਿ ਨਹੀਂ ਪਸੰਦ। ਤੇ ਉਹਨੂੰ ਇਹ ਪਤਾ ਲੱਗਦਾ ਆਪਣੀ ਸਾਰਾ ਦਿਨ ਜਿਹੜੀ ਉਹ ਛਾਣਬੀਨ ਜੀ ਕਰਦਾ ਕਿ ਜਿਹੜਾ ਅਕਬਰ ਆ ਉਹਨੂੰ ਬੈਂਗਣ ਬਿਲਕੁਲ ਨਹੀਂ ਪਸੰਦ, ਉਹ ਬੈਂਗਣ ਖਾਣਾ ਪਸੰਦ ਨਹੀਂ ਕਰਦਾ। ਤੇ ਫਿਰ ਦੂਜੇ ਦਿਨ ਜੀ ਜਦੋਂ ਬੀਰਬਲ ਅਕਬਰ ਕੋਲ ਜਾਂਦਾ ਤੇ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਅੱਜ ਮੈਂ ਤੁਹਾਨੂੰ ਦੱਸਦਾ ਕਿ ਬੈਂਗਣ ਕਿਵੇਂ ਦਾ ਹੁੰਦਾ, ਤੁਸੀਂ ਮੈਨੂੰ ਕੱਲ੍ਹ ਪੁੱਛਿਆ ਸੀ, ਮੈਂ ਤੁਹਾਨੂੰ ਕਿਹਾ ਸੀ ਮੈਂ ਇਹਦਾ ਜਵਾਬ ਤੁਹਾਨੂੰ ਕੱਲ੍ਹ ਦਊਂਗਾ, ਤੇ ਅੱਜ ਮੇਰਾ ਜਵਾਬ ਇਹ ਹੈ ਕਿ ਜੋ ਰੰਗ ਦਾ ਹੀ ਕਾਲਾ ਹੈ ਉਹ ਕਿਵੇਂ ਆਪਾਂ ਖਾ ਸਕਦੇ ਹਾਂ, ਉਹ ਕਿਵੇਂ ਵਧੀਆ ਹੋ ਸਕਦਾ ਜਿਹਦਾ ਰੰਗ ਹੀ ਕਾਲਾ ਹੈ। ਕਿ ਛੱਡੋ ਪਰਾਂ ਬੈਂਗਣ ਨੂੰ, ਬੈਂਗਣ ਨਹੀਂ ਖਾਣਾ, ਕਿ ਬੈਂਗਣ ਵਧੀਆ ਹੀ ਨਹੀਂ, ਜਦੋਂ ਦੇਖਣ 'ਚ ਹੀ ਨਹੀਂ ਵਧੀਆ ਤੇ ਖਾਣ ਦੇ ਵਿੱਚ ਕਿਵੇਂ ਵਧੀਆ ਹੋਊਗਾ ਜਦੋਂ ਦੇਖਣ 'ਚ ਹੀ ਕਾਲਾ। ਤੇ ਅਕਬਰ ਕਹਿੰਦਾ ਠੀਕ ਆ, ਉਹ ਮੰਨ ਲੈਂਦਾ ਜੀ ਬੀਰਬਲ ਦੀ ਗੱਲ। ਕੁਝ ਕੁ ਮਹੀਨਿਆਂ ਬਾਅਦ ਕੀ ਹੁੰਦਾ ਆ, ਅਕਬਰ ਬਿਮਾਰ ਹੋ ਜਾਂਦਾ ਬਹੁਤ ਜ਼ਿਆਦਾ। ਵੈਦ ਆਉਂਦਾ ਜੀ, ਵੈਦ ਨੂੰ ਬੁਲਾਇਆ ਜਾਂਦਾ ਵਾ ਤੇ ਵੈਦ ਉਹਨੂੰ ਖਾਣ ਪੀਣ ਦਾ ਸੁਜੈਸ਼ਨ ਦਿੰਦਾ ਹੈ, ਜਿਵੇਂ ਡਾਈਟ ਪਲੈਨਿੰਗ ਹੁੰਦੀ ਹੈ ਨਾ, ਉਹ ਡਾਈਟ ਪਲਾਨ ਕਰਦਾ ਉਹਦੀ, ਤੁਸੀਂ ਆਹ ਖਾ ਲਓ, ਆਹ ਖਾ ਲਓ, ਹਨਾ। ਸੋ ਜਿਹੜਾ ਹੁੰਦਾ ਜੀ ਵੈਦ, ਉਹ ਅਕਬਰ ਨੂੰ ਕਹਿੰਦਾ ਆ ਕਿ ਤੁਸੀਂ ਥੋੜ੍ਹਾ ਜਿਹਾ ਖਾਣੇ ਦੇ ਵਿੱਚ ਨਾ ਰੋਜ਼ ਭਾਵੇਂ ਬੈਂਗਣ ਦਾ ਭੜਥਾ ਲੈ ਲਿਆ ਕਰੋ, ਇਹ ਬਹੁਤ ਵਧੀਆ ਹੁੰਦਾ। ਕਿ ਬੈਂਗਣ ਦਾ ਭੜਥਾ ਆ ਜਿਹੜਾ ਉਹ ਆਪਣੀ ਸਿਹਤ ਲਈ ਵੀ ਵਧੀਆ ਹੁੰਦਾ, ਉਹ 'ਚ ਕਾਫੀ ਵਧੀਆ ਤੱਤ ਹੁੰਦੇ ਨੇ ਤੇ ਉਹ ਤੇਰੀ ਜਿਹੜੀ ਬਿਮਾਰੀ ਆ ਉਹ ਸੈੱਟ ਕਰ ਦੇਣਗੇ। ਬਹੁਤ ਵਧੀਆ ਗੁਣ ਹੁੰਦੇ ਆ ਬੈਂਗਣ ਦੇ ਭੜਥੇ 'ਚ। ਹੁਣ ਕੋਲ ਖੜਾ ਸੀ ਜੀ ਬੀਰਬਲ, ਤੇ ਅਕਬਰ ਉਹਨੂੰ ਫੇਰ ਪੁੱਛਦਾ ਕਿ ਬੀਰਬਲ ਦੱਸ ਬੈਂਗਣ ਕਿਵੇਂ ਦਾ ਹੁੰਦਾ ਹੈ? ਤੇ ਹੁਣ ਪਤਾ ਬੀਰਬਲ ਨੇ ਕੀ ਜਵਾਬ ਦਿੱਤਾ? ਬੀਰਬਲ ਦੇਖੋ ਕੀ ਜਵਾਬ ਦਿੰਦਾ ਜੀ। ਬੀਰਬਲ ਦੋਨੋਂ ਹੱਥ ਜੋੜ ਕੇ ਕਹਿੰਦਾ ਕਿ ਅਕਬਰ ਬਾਦਸ਼ਾਹ ਜੀ, ਜਿਸ ਬੈਂਗਣ ਦਾ ਰੰਗ ਸ਼੍ਰੀ ਕ੍ਰਿਸ਼ਨ ਦੇ ਰੰਗ ਵਰਗਾ ਹੋਵੇਗਾ ਉਹ ਬੈਂਗਣ ਵਧੀਆ ਹੀ ਹੋਵੇਗਾ, ਖਾਣਾ ਚਾਹੀਦਾ ਆ, ਵਧੀਆ ਤੱਤ ਹੁੰਦੇ ਆ ਉਹਦੇ ਵਿੱਚ। ਬਾਦਸ਼ਾਹ ਕਹਿੰਦਾ ਤੂੰ ਯਾਰ ਬੰਦਾ ਕਿਵੇਂ ਦਾ ਬੰਦਾ ਹੈ ਤੂੰ? ਤੂੰ ਮੈਨੂੰ ਪਹਿਲਾਂ ਕਹਿੰਦਾ ਸੀਗਾ ਕਿ ਬੈਂਗਣ ਕਾਲਾ ਹੁੰਦਾ, ਇਹਨੂੰ ਨਹੀਂ ਖਾਣਾ ਚਾਹੀਦਾ, ਇਹ ਵਧੀਆ ਚੀਜ਼ ਨਹੀਂ, ਤੇ ਅੱਜ ਤੂੰ ਕਹਿੰਦਾ ਇਹਦਾ ਰੰਗ ਸ਼੍ਰੀ ਕ੍ਰਿਸ਼ਨ ਜੀ ਦੇ ਰੰਗ ਵਰਗਾ ਤੇ ਇਹਨੂੰ ਖਾਣਾ ਚਾਹੀਦਾ, ਇਹ ਵਧੀਆ ਹੁੰਦਾ ਹੈ।
ਤੇ ਫਿਰ ਦੇਖੋ ਜੀ ਬੀਰਬਲ ਕੀ ਜਵਾਬ ਦਿੰਦਾ। ਬੀਰਬਲ ਕਹਿੰਦਾ ਕਿ ਮੈਂ ਤੁਹਾਡੀ ਇਹ ਗੱਲ ਦਾ ਇਹ ਜਵਾਬ ਦੇਣਾ ਚਾਹੁੰਦਾ ਕਿ ਮੈਂ ਗੁਲਾਮ ਤੁਹਾਡਾ ਆ, ਬੈਂਗਣ ਦਾ ਨਹੀਂ ਆ। ਮੈਂ ਤੁਹਾਡੀ ਖੁਸ਼ੀ ਦੇਖਣੀ ਆ, ਮੈਂ ਤੁਹਾਡੀ ਖੁਸ਼ੀ ਲਈ ਇਹ ਉਹੀ ਗੱਲ ਕਹਿਣੀ ਆ ਜਿਸ ਵਿੱਚ ਤੁਸੀਂ ਰਾਜ਼ੀ ਹੋ। ਅਕਬਰ ਬੀਰਬਲ ਦੀ ਇਹ ਗੱਲ ਸੁਣ ਕੇ ਬਹੁਤ ਹੀ ਖੁਸ਼ ਹੁੰਦਾ। ਤੇ ਆਪਾਂ ਨੂੰ ਵੀ ਉਹੀ ਗੱਲ ਕਰਨੀ ਚਾਹੀਦੀ ਆ ਜਿਹਦੇ ਵਿੱਚ ਆਪਣਾ ਪਰਮਾਤਮਾ ਰਾਜ਼ੀ ਹੋਵੇ। ਤੇ ਜਿਸ ਦਿਨ ਆਪਾਂ ਨੂੰ ਇਹ ਗੱਲ ਸਮਝ ਪੈ ਗਈ ਕਿ ਆਪਾਂ ਵੀ ਉਹੀ ਕੰਮ ਕਰੀਏ ਜਿਸ ਵਿੱਚ ਆਪਣੇ ਗੁਰੂ ਜੀ ਦੀ ਖੁਸ਼ੀ ਆ, ਜਿਸ ਵਿੱਚ ਆਪਣੇ ਗੁਰੂ ਜੀ ਰਾਜ਼ੀ ਆ, ਤੇ ਫਿਰ ਬੰਦਾ ਕਦੀ ਗਲਤ ਕੰਮ ਨਹੀਂ ਕਰੇਗਾ। ਹੁਣ ਅਸੀਂ ਉਹ ਕੰਮ ਵੀ ਕਰਦੇ ਹਾਂ ਜੋ ਗੁਰੂ ਜੀ ਨੂੰ ਚੰਗੇ ਨਹੀਂ ਲੱਗਦੇ। ਅਸੀਂ ਉਹ ਰਸਤਿਆਂ ਤੇ ਵੀ ਤੁਰੇ ਹੋਏ ਹਾਂ ਜਿਹੜੇ ਰਸਤੇ ਤੇ ਗੁਰੂ ਜੀ ਨੇ ਕਿਹਾ ਸੀ ਇਹ ਰਸਤਿਆਂ ਤੇ ਨਹੀਂ ਤੁਰਨਾ। ਅਸੀਂ ਉਹ ਵਸਤੂਆਂ ਵੀ ਖਾਂਦੇ ਹਾਂ ਜੀ, ਉਹ ਪਹਿਰਾਵਾ ਵੀ ਪਾਉਂਦੇ ਹਾਂ ਜੋ ਗੁਰੂ ਜੀ ਨੇ ਆਪਾਂ ਨੂੰ ਮਨਾ ਕੀਤਾ ਸੀ। ਅਸੀਂ ਉਹ ਰਾਹ ਅਪਣਾ ਲਿਆ ਜੋ ਗੁਰੂ ਜੀ ਆਖਦੇ ਸੀ ਕਿ ਇਹ ਰਾਹ ਤੇ ਨਹੀਂ ਤੁਰਨਾ। ਤਾਂ ਅੱਜ ਆਪਣੇ ਜੀਵਨ ਵਿੱਚ ਦੁੱਖ ਨੇ, ਸੁੱਖ ਨਹੀਂ ਹੈ। ਜਿਸ ਦਿਨ ਆਪਾਂ ਗੁਰੂ ਜੀ ਦੇ ਹੁਕਮ ਦੇ ਮੁਤਾਬਿਕ ਚੱਲਣ ਲੱਗ ਪਏ, ਜੀਵਨ ਵਿੱਚ ਸੁੱਖ ਹੀ ਸੁੱਖ ਨੇ ਹੋ ਜਾਣਗੇ ਜੀ। ਫਿਰ ਆਪਣੇ ਫਿਰ ਜੀਵਨ ਵਿੱਚ ਖੁਸ਼ੀਆਂ ਹੀ ਨਹੀਂ ਖੁਸ਼ੀਆਂ ਹੋਣਗੀਆਂ, ਖੇੜੇ ਹੀ ਖੇੜੇ ਹੋਣਗੇ, ਬੰਦਾ ਕਦੀ ਵੀ ਦੁਖੀ ਨਹੀਂ ਹੋਵੇਗਾ। ਪਰ ਇਹਦੇ ਲਈ ਆਪਾਂ ਨੂੰ ਆਪਣੇ ਗੁਰੂ ਜੀ ਦੇ ਚੱਲੇ ਜੋ ਉਹਨਾਂ ਨੇ ਰਾਹ ਦੱਸਿਆ ਉਦੋਂ ਤੇ ਆਪਾਂ ਨੂੰ ਚੱਲਣਾ ਪਵੇਗਾ। ਹੁਣ ਜਿਵੇਂ ਬੀਰਬਲ ਅਕਬਰ ਨੂੰ ਖੁਸ਼ ਕਰਨ ਲਈ ਜਿਵੇਂ ਅਕਬਰ ਦੇ ਲਈ ਸਹੀ ਜੀ ਉਵੇਂ ਹੀ ਕਰਦਾ ਹੈ ਤੇ ਉਹੀ ਰਾਹ ਅਪਣਾ ਲੈਂਦਾ ਹੈ, ਇਦਾਂ ਹੀ ਆਪਣੇ ਗੁਰੂ ਜੀ ਨੂੰ ਖੁਸ਼ ਕਰਨ ਲਈ ਆਪਾਂ ਨੂੰ ਉਹੀ ਰਾਹ ਅਪਣਾਉਣੇ ਪੈਣੇ ਆ ਜਿਹਦੇ ਵਿੱਚ ਆਪਣੇ ਗੁਰੂ ਜੀ ਖੁਸ਼ ਨੇ, ਤਾਂ ਕਿ ਆਪਾਂ ਵੀ ਆਪਣੀ ਜੀਵਨ ਦੇ ਵਿੱਚ ਖੁਸ਼ੀਆਂ ਮਾਣ ਸਕੀਏ, ਸੁਖੀ ਸੁਖੀ ਰਹਿ ਸਕੀਏ। ਠੀਕ ਹੈ ਜੀ, ਇਹ ਸੀਗੀ ਅੱਜ ਦੀ ਵੀਡੀਓ। I think ਤੁਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਨਾ, ਪਲੀਜ਼ ਇਸ ਨੂੰ ਲਾਈਕ ਕਰਨਾ ਤੇ ਇਸ ਦੇ ਕਮੈਂਟ ਵੀ ਜ਼ਰੂਰ ਕਰਨਾ ਕਿ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ। ਆਪਣਾ ਜੋ ਵੀ ਤੁਹਾਡਾ ਕਮੈਂਟ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਕੇ ਜਾਣਾ। ਠੀਕ ਹੈ ਜੀ, ਤੁਹਾਡੀ ਜੋ ਵੀ ਰਾਏ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।